ਕਿਵੇਂ ਦੇਖਦੇ ਹੋ ਇਸ ਪਾਵਨ ਤੇ ਪਵਿੱਤਰ ਸਥਾਨ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਜਿਹੜੀ ਇੱਕ ਖਾਸ ਫਿਰਕੇ ਦੇ ਮਨਾਂ ਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਠੇਸ ਪਹੁੰਚਾਉਂਦੀ ਹੈ?
ਗੁਰਦੁਆਰੇ ਦੇ ਅੰਦਰ ਇੱਕ ਸਮੇਂ ਇੱਕੋ ਹੀ ਕੰਮ ਹੋ ਸਕਦਾ, ਜਾਂ ਕੀਰਤਨ ਹੋ ਸਕਦਾ ਜਾਂ ਕਥਾ ਹੋ ਸਕਦੀ ਹੈ ਜਾਂ ਗੁਰਬਾਣੀ ਦਾ ਪਾਠ ਹੋ ਸਕਦਾ ਹੈ। ਇਹ ਤੇ ਫਿਰ ਜੱਗੋਂ ਤੇਰ ਵੀ ਹੋ ਗਈ ਵੀ ਚੱਲਦੇ ਕੀਰਤਨ ਦੇ ਵਿੱਚ ਯੋਗਾ ਵੀ ਹੋ ਸਕਦਾ ਹੈ ਤੇ ਰਹਿਤ ਮਰਿਆਦਾ ਦੇ ਵੀ ਖੰਡਿਤ ਕੀਤਾ ਗਿਆ। ਜਦੋਂ ਕੋਈ ਸਤ ਸੰਗਤ ਹੋ ਰਿਹਾ ਹੈ, ਗੁਰਬਾਣੀ ਦਾ ਕੀਰਤਨ ਹੋ ਰਿਹਾ ਹੈ, ਉਹਨੂੰ ਐਜ ਏ ਅਸੈਂਬਲੀ ਸਿੱਖ ਲੈਂਦਾ, ਉਹਦੇ ਵਿੱਚ ਪ੍ਰਭੂ ਦਾ ਜਿਹੜਾ ਗੁਣਗਾਇਨ ਕੀਤਾ ਜਾ ਰਿਹਾ, ਸੋ ਉਹਨੂੰ ਖੰਡਿਤ ਕੀਤਾ ਗਿਆ, ਨਾਲ ਜਿਹੜੀ ਆਈ ਹੋਈ ਸੰਗਤ ਹੈ ਉਹਨੂੰ ਵੀ ਡਿਸਟਰਬ ਕੀਤਾ ਗਿਆ। ਯੋਗ ਇੱਕ ਉਹ ਤਕਨੀਕ ਹੈ ਜਿਹਦੇ ਨਾਲ ਸਰੀਰ ਨੂੰ ਵੱਖ-ਵੱਖ ਆਸਣਾਂ ਦੇ ਵਿੱਚ ਜਿਹੜਾ ਵਾ ਕਿਸੇ ਤਰੀਕੇ ਨਾਲ ਰਾਹਤ ਪਹੁੰਚਾਈ ਜਾਂਦੀ ਹੈ ਜਾਂ ਉਹਨੂੰ ਮਜ਼ਬੂਤੀ ਪਹੁੰਚਾਈ ਜਾਂਦੀ ਹੈ। ਇਹ ਗਰਾਊਂਡ ਵਿੱਚ ਕਰਨ ਵਾਲਾ ਵਰਕ ਹੈ। ਕੱਲ੍ਹ ਨੂੰ ਕੋਈ ਆਏਗਾ, ਕਹੇਗਾ ਮੈਂ 400 ਮੀਟਰ ਦੀ ਰੇਸ ਅੰਦਰ ਲਾਉਣੀ ਹੈ ਜਾਂ ਉੱਥੇ ਕੋਈ ਹੋਰ ਇਹੋ ਜਿਹਾ ਕੰਮ ਕਰਨਾ ਜਿਹੜਾ ਗਰਾਊਂਡ ਲੈਵਲ 'ਤੇ ਕਰਨ ਵਾਲਾ ਹੈ। ਸੋ ਇਸ ਤਰੀਕੇ ਨਾਲ ਕਿਤੇ ਨਾ ਕਿਤੇ ਧਾਰਮਿਕ ਭਾਵਨਾਵਾਂ ਨੂੰ ਸੱਟ ਮਾਰਨ ਵਾਸਤੇ, ਖਾਸ ਕਰਕੇ ਸਿੱਖਾਂ ਦੀਆਂ ਨੂੰ, ਗੁਜਰਾਤ ਤੋਂ ਚੱਲੀ ਹੈ, 19 ਜੂਨ ਨੂੰ ਇਹ ਉੱਥੋਂ ਅਵਾਰਡ ਲੈਂਦੀ ਹੈ ਯੋਗਾ ਦਾ ਦਿੱਲੀ ਤੋਂ। ਫਿਰ ਇਹ ਦਿੱਲੀ ਤੋਂ ਚੱਲਦੀ ਹੈ ਤੇ 21 ਜੂਨ ਨੂੰ ਸ਼ਾਮੀ 5:00 6:53 ਤੇ ਇਹ ਹਰਿਮੰਦਰ ਸਾਹਿਬ ਦੇ ਅੰਦਰ ਇੰਟਰ ਹੋ ਜਾਂਦੀ ਹੈ। ਇਹ 7:04 ਤੇ ਅੰਦਰ ਜਿਹੜਾ ਹੈ ਉਹ ਯੋਗ ਆਸਣ ਕਰਦੀ ਹੈ। ਕੁਝ ਕੁ ਸਕਿੰਟਾਂ ਵਿੱਚ ਇਹਨੇ ਉਹਨਾਂ ਪੋਚਾਂ ਵਿੱਚ ਫੋਟੋਆਂ ਲਈਆਂ ਤੇ ਉਹ ਫੋਟੋਆਂ ਅਪਲੋਡ ਕਰਕੇ ਤੇ ਆਪਣਾ ਕੰਮ ਕਰਕੇ ਉੱਥੋਂ ਇਹ ਵਾਪਸ ਚਲੇਗੀ। ਨਾ ਤੇ ਇਹਨੇ ਕਿਸੇ ਧਾਰਮਿਕ ਸਥਾਨ ਤੇ ਨਮਸਕਾਰ ਕੀਤੀ ਹੈ, ਨਾ ਇਹਨੇ ਲੰਗਰ ਛਕਿਆ ਹੈ। ਇਹਦਾ ਮਤਲਬ ਇਹੋ ਜਿਹੇ ਬੰਦੇ ਪਲਾਂਟ ਕਰਕੇ ਭੇਜੇ ਜਾਂਦੇ ਆ ਵੀ ਜਾਓ ਸਿੱਖਾਂ ਦੀ ਆਸਥਾ ਚੈੱਕ ਕਰੋ।
ਇਹ
ਇਹੋ ਜਿਹੀਆਂ ਸ਼ੁਰੂ ਤੋਂ ਜਦੋਂ ਤੋਂ ਭਾਰਤ ਆਜ਼ਾਦ ਹੋਇਆ ਉਦੋਂ ਤੋਂ ਇਹੋ ਕਦੀ ਹਰਿਮੰਦਰ ਸਾਹਿਬ ਦੇ ਅੰਦਰ 1957 ਦੇ ਵਿੱਚ ਬੀੜੀਆਂ ਵੀ ਸੁੱਟੀਆਂ ਜਾਂਦੀਆਂ, ਸਰੋਵਰ ਦੇ ਵਿੱਚ ਤੰਬਾਕੂ ਦੀਆਂ ਪੁੜੀਆਂ ਸੁੱਟੀਆਂ ਜਾਂਦੀਆਂ। ਹਰਿਮੰਦਰ ਸਾਹਿਬ ਦੇ ਮਾਡਲ ਨੂੰ ਰੇਲਵੇ ਸਟੇਸ਼ਨ ਤੇ ਤੋੜਿਆ ਜਾਂਦਾ ਹੈ ਇੱਕ ਭਾਜਪਾ ਦੇ MLA ਵੱਲੋਂ।
ਯੋਗ ਨੂੰ ਇੰਨੇ ਵੱਡੇ ਪੱਧਰ ਦੇ ਉੱਪਰ ਪ੍ਰਮੋਟ ਕਿਵੇਂ ਕਿਉਂ ਕੀਤਾ ਜਾ ਰਿਹਾ? ਪੰਜਾਬ ਸਰਕਾਰ ਵੀ ਯੋਗਾ ਦਿਵਸ ਮਨਾਉਂਦੀ ਹੈ, ਦੂਜੇ ਪਾਸੇ ਸੈਂਟਰ ਦੇ ਪੱਧਰ ਤੇ ਵੀ ਯੋਗਾ ਮਨਾਇਆ ਜਾਂਦਾ, ਫਿਰ ਯੋਗਾ ਨੂੰ ਪ੍ਰਮੋਟ ਕਰਨ ਦਾ ਕਾਰਨ ਕੀ ਇੰਨੀ ਵੱਡੀ ਪੱਧਰ?
ਵੇਖੋ, ਯੋਗਾ ਨੂੰ ਪ੍ਰਮੋਟ ਕਰ ਰਹੇ ਨੇ ਅਮੀਰ ਲੋਕ, ਜਿਨ੍ਹਾਂ ਨੇ ਭਰ ਪੇਟ ਰੋਟੀ ਖਾਧੀ ਹੈ ਉਹਨਾਂ ਨੂੰ ਪਚਾਉਣ ਵਾਸਤੇ ਆਸਣ ਕਰਨ ਦੀ ਲੋੜ ਹੈ, ਤੇ ਜਿਹੜੇ ਭੁੱਖੇ ਮਰ ਰਹੇ ਆ ਉਹਨਾਂ ਨੂੰ ਆਸਣਾਂ ਦੀ ਕੋਈ ਲੋੜ ਹੈ ਭਈ?
ਹੂੰ ਹੂੰ
ਉਹ ਤੇ ਅੱਗੇ ਪਹਿਲਾਂ ਹੀ ਉਹਨਾਂ ਨੂੰ ਰੋਟੀ ਨਹੀਂ ਮਿਲ ਰਹੀ, ਉਹਨਾਂ ਕੋਲ ਪਹਿਨਣ ਨੂੰ ਕੱਪੜਾ ਨਹੀਂ ਹੈਗਾ, ਰਹਿਣ ਵਾਸਤੇ ਘਰ ਨਹੀਂ ਹੈਗਾ, ਪੈਰੀ ਪਾਉਣ ਲਈ ਜੋੜਾ ਨਹੀਂ ਹੈਗਾ। ਇਸ ਪੱਧਰ ਤੇ ਲੋਕ ਭਾਰਤ ਦੇ ਵਿੱਚ ਪਏ। ਇਹਨਾਂ ਦੀ ਸਗੋਂ ਚੋਣ ਕਰਕੇ, ਇਹਨਾਂ ਦਾ ਸਾਰਿਆਂ ਦੀ ਮਰਦਮਸ਼ੁਮਾਰੀ ਕਰਕੇ ਇਹ ਪਤਾ ਲਾਇਆ ਜਾਏ ਵੀ ਕਿਹੜੇ ਲੋਕ ਜਿਹੜੇ ਗਰੀਬੀ ਰੇਖਾ 'ਚ ਰਹਿ ਰਹੇ, ਉਹਨਾਂ ਨੂੰ ਖਾਣ ਨੂੰ ਰੋਟੀ ਨਹੀਂ ਲੱਭ ਰਹੀ, ਤੁਸੀਂ ਉਹਨਾਂ ਨੂੰ ਯੋਗਾ ਕਰਾ ਰਹੇ ਹੋ ਵੀ ਇਹਦੇ ਨਾਲ ਮੋਟਾਪਾ ਘਟੇਗਾ।
TV84 ਦੇ ਨਾਲ ਜੁੜਿਓ, ਮੈਂ ਰਜਿੰਦਰ ਸਿੰਘ। ਦੁਨੀਆ ਦੀ ਸਭ ਤੋਂ ਪਾਕ ਪਵਿੱਤਰ ਧਰਤੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਦਰਬਾਰ ਸਾਹਿਬ ਸਿੱਖਾਂ ਦਾ ਪਾਕ ਤੇ ਪਵਿੱਤਰ ਸਥਾਨ ਹੈ ਔਰ ਇਸੇ ਪਾਕ ਸਥਾਨ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਅਰਚਨਾ ਮਕਵਾਨਾ ਨਾਮ ਦੀ ਇੱਕ ਨੌਜਵਾਨ ਲੜਕੀ ਦੇ ਵੱਲੋਂ ਯੋਗਾ ਦੇ ਆਸਨ ਦੇ ਨਾਮ ਦੇ ਹੇਠ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਲੈ ਕੇ ਜਿਹੜੇ ਆਸਥਾ ਤੇ ਸ਼ਰਧਾ ਭਾਵਨਾ ਰੱਖਣ ਵਾਲੀ ਸਿੱਖ ਸੰਗਤ ਮੰਨੀ ਜਾਂਦੀ ਹੈ, ਉਹਨਾਂ ਦੇ ਵੱਲੋਂ ਇਸ ਘਟਨਾ ਦੀ ਨਿਖੇਧੀ ਕੀਤੀ ਜਾ ਰਹੀ ਹੈ। ਇੰਨੇ ਵੱਡੇ ਵਿਰੋਧ ਤੋਂ ਬਾਅਦ 295 ਏ ਦੇ ਤਹਿਤ ਮੁਕੱਦਮਾ ਵੀ ਦਰਜ ਹੁੰਦਾ ਏ। ਤਾਂ ਖਾਸ ਕਰ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਚੀਜ਼ਾਂ ਅਤੇ ਇਸ ਤਰ੍ਹਾਂ ਦੀਆਂ ਵਿਵਾਦਿਤ ਸ਼ਖਸੀਅਤਾਂ ਦੇ ਨਾਲ ਅਰਚਨਾ ਮਕਵਾਨਾ ਦੀਆਂ ਫੋਟੋਜ਼ ਵਾਇਰਲ ਹੋਣ ਤੋਂ ਬਾਅਦ ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਨੇ ਕਿ ਅਸਲ ਦੇ ਵਿੱਚ ਇਹ ਪਲਾਨ ਕੀਤਾ ਗਿਆ ਏ ਜਾਂ ਇਹ ਕੋਈ ਸੁਭਾਵਿਕ ਸੀ। ਤੇ ਇਸੇ ਵਿਸ਼ੇ ਦੇ ਉੱਪਰ ਖਾਸ ਕਰ ਧਾਰਮਿਕ ਮਸਲਾ ਹੈ ਤੇ ਧਾਰਮਿਕ ਮਸਲੇ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਗੱਲਬਾਤ ਕਰਨ ਵਾਸਤੇ ਸਿੱਖ ਪ੍ਰਚਾਰਕ ਭਾਈ ਗੁਰਪਾਲ ਸਿੰਘ ਹਾਜ਼ਰ ਨੇ, ਉਹਨਾਂ ਦੇ ਕੋਲੋਂ ਤਮਾਮ ਸਾਰੇ ਸਵਾਲਾਂ ਦੇ ਜਵਾਬ ਲੈਣ ਦਾ ਯਤਨ ਕਰਾਂਗੇ। ਸਵਾਗਤ ਹੈ ਜੀ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਜੇ ਸਵਾਲ ਕੀਤਾ ਜਾਵੇ ਤਾਂ ਆਸਥਾ ਦਾ ਕੇਂਦਰ ਹੈ ਸ੍ਰੀ ਦਰਬਾਰ ਸਾਹਿਬ। ਸ੍ਰੀ ਦਰਬਾਰ ਸਾਹਿਬ ਤੋਂ ਬਾਅਦ ਤੇ ਪਹਿਲਾਂ ਸਿੱਖ ਦੇ ਵਾਸਤੇ ਹੋਰ ਕੁਝ ਵੀ ਨਹੀਂ, ਇਹ ਪਾਵਨ ਸਥਾਨ ਹੈ, ਸਿੱਖ ਦਾ ਜੀਵਨ ਹੈ ਇਹਦੇ ਵਿੱਚ। ਤੇ ਕਿਵੇਂ ਦੇਖਦੇ ਹੋ ਇਸ ਪਾਵਨ ਤੇ ਪਵਿੱਤਰ ਸਥਾਨ ਦੇ ਵਿੱਚ ਜਦੋਂ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ ਜਿਹੜੀ ਇੱਕ ਖਾਸ ਫਿਰਕੇ ਦੇ ਮਨਾਂ ਨੂੰ ਬਹੁਤ ਵੱਡੀ ਤਾਦਾਦ ਦੇ ਵਿੱਚ ਠੇਸ ਪਹੁੰਚਾਉਂਦੀ ਹੈ?
ਵੇਖੋ, ਮੈਂ ਤੇ ਇਹ ਕਹਿਣਾ ਚਾਹਾਂਗਾ ਵੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਉੱਥੇ ਬਿਰਾਜਮਾਨ ਹੈ। ਹਰਿਮੰਦਰ ਸਾਹਿਬ ਤਿਆਰ ਹੀ ਇਸ ਕਰਕੇ ਕੀਤਾ ਗਿਆ ਸੀ ਤਾਂ ਕਿ ਉੱਥੇ ਵਿਚਾਰਧਾਰਾ ਨੂੰ ਇੱਕ ਜਗ੍ਹਾ ਇਕੱਤਰ ਕਰਕੇ ਬੁਲੰਦ ਕੀਤਾ ਜਾਵੇ। ਹੁਣ ਗੁਰਬਾਣੀ ਦੀ ਵਿਚਾਰਧਾਰਾ ਹੈ ਜੋਗ ਸਿੱਧ ਆਸਣ 84 ਇਹ ਵੀ ਕਰ ਕਰ ਰਹਿਆ। ਹੁਣ ਜੋਗ ਦਾ ਤੇ ਗੁਰਬਾਣੀ ਦਾ ਆਪਸ ਵਿੱਚ ਕੋਈ ਲੈਣ ਦੇਣ ਨਹੀਂ ਹੈ। ਜੋਗ ਇੱਕ ਉਹ ਤਕਨੀਕ ਹੈ ਜਿਹਦੇ ਨਾਲ ਸਰੀਰ ਨੂੰ ਵੱਖ-ਵੱਖ ਆਸਣਾਂ ਦੇ ਵਿੱਚ ਜਿਹੜਾ ਵਾ ਕਿਸੇ ਤਰੀਕੇ ਨਾਲ ਰਾਹਤ ਪਹੁੰਚਾਈ ਜਾਂਦੀ ਹੈ ਜਾਂ ਉਹਨੂੰ ਮਜ਼ਬੂਤੀ ਪਹੁੰਚਾਈ ਜਾਂਦੀ ਹੈ। ਇਹ ਗਰਾਊਂਡ ਵਿੱਚ ਕਰਨ ਵਾਲਾ ਵਰਕ ਹੈ। ਹੁਣ ਜੇ ਕਹਿ ਦੋ ਵੀ ਉੱਥੇ ਯੋਗਾ ਕਰ ਲਿਆ ਹਨਾ, ਕੱਲ੍ਹ ਨੂੰ ਕੋਈ ਆਏਗਾ ਕਹੇਗਾ ਮੈਂ 400 ਮੀਟਰ ਦੀ ਰੇਸ ਅੰਦਰ ਲਾਉਣੀ ਹੈ ਜਾਂ ਉੱਥੇ ਕੋਈ ਹੋਰ ਇਹੋ ਜਿਹਾ ਕੰਮ ਕਰਨਾ ਜਿਹੜਾ ਗਰਾਊਂਡ ਲੈਵਲ 'ਤੇ ਕਰਨ ਵਾਲਾ ਹੈ। ਸੋ ਇਸ ਤਰੀਕੇ ਨਾਲ ਕਿਤੇ ਨਾ ਕਿਤੇ ਧਾਰਮਿਕ ਭਾਵਨਾਵਾਂ ਨੂੰ ਸੱਟ ਮਾਰਨ ਵਾਸਤੇ ਖਾਸ ਕਰਕੇ ਸਿੱਖਾਂ ਦੀਆਂ ਨੂੰ ਇਹੋ ਜਿਹੀਆਂ ਸ਼ੁਰੂ ਤੋਂ ਜਦੋਂ ਤੋਂ ਭਾਰਤ ਆਜ਼ਾਦ ਹੋਇਆ ਉਦੋਂ ਤੋਂ ਇਹੋ ਕਦੀ ਹਰਿਮੰਦਰ ਸਾਹਿਬ ਦੇ ਅੰਦਰ 1957 ਦੇ ਵਿੱਚ ਬੀੜੀਆਂ ਵੀ ਸੁੱਟੀਆਂ ਜਾਂਦੀਆਂ, ਸਰੋਵਰ ਦੇ ਵਿੱਚ ਤੰਬਾਕੂ ਦੀਆਂ ਪੁੜੀਆਂ ਸੁੱਟੀਆਂ ਜਾਂਦੀਆਂ। ਉੱਥੋਂ ਗੱਲ ਚੱਕ ਕੇ ਵੇਖੋ ਤੁਸੀਂ, ਹਰਿਮੰਦਰ ਸਾਹਿਬ ਦੇ ਮਾਡਲ ਨੂੰ ਰੇਲਵੇ ਸਟੇਸ਼ਨ ਤੇ ਤੋੜਿਆ ਜਾਂਦਾ ਹੈ ਇੱਕ ਭਾਜਪਾ ਦੇ MLA ਵੱਲੋਂ। ਉਹਦੇ ਨਾਲ ਸ੍ਰੀ ਗੁਰੂ ਰਾਮਦਾਸ ਜੀ ਦੀ ਤਸਵੀਰ ਦੇ ਮੂੰਹ ਉੱਪਰ ਸਿਗਰਟਾਂ ਲਾ ਕੇ ਬੁਝਾਈਆਂ ਜਾਂਦੀਆਂ। ਵੇਖੋ, ਇਹ ਤਮਾਮ 1947 ਤੋਂ ਇਹੋ ਜਿਹੇ ਮਸਲੇ ਹਰਿਮੰਦਰ ਸਾਹਿਬ ਦੇ ਦਰਪੇਸ਼ ਆਉਂਦੇ ਰਹੇ। ਇੱਕ ਉੱਥੇ ਪਲੇਟ ਤਾਂਬਰ ਦੇ ਵਿੱਚ ਲਵਾਈ ਹੁੰਦੀ ਸੀ ਉਸ ਵੇਲੇ ਦੇ ਜਿਹੜੇ ਮਿਸਟਰ KS king, ਉਹਨਾਂ ਨੇ ਬਕਾਇਦਾ ਇਹਨੂੰ 1915 ਦੇ ਵਿੱਚ ਇੱਕ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਹੋਇਆ ਹੈ ਵੀ ਉੱਥੇ ਪਲੇਟ ਤੇ ਲਿਖਿਆ ਸੀ ਵੀ ਇਹਦੇ ਅੰਦਰ ਕੋਈ ਆ ਕੇ ਮਰਿਆਦਾ ਤੋਂ ਉਲਟ ਕੰਮ ਕਰਨਾ, ਜੋੜਾ ਲੈ ਕੇ ਆਉਣਾ, ਇਹ ਵਿਵਰਜਿਤ ਹੈ।
ਹੂੰ ਹੂੰ
ਪਰ ਤੁਸੀਂ ਵੇਖੋ ਕਿ ਇਹ ਕੋਈ ਨਾ ਕੋਈ ਆਏ ਦਿਨ ਇਹੋ ਜਿਹਾ ਨਵਾਂ ਹੀ ਕੋਈ ਟੁੱਚਰ ਲੱਭ ਕੇ ਤੇ ਉੱਥੇ ਜਾ ਕੇ ਜਿਹੜਾ ਇਹ ਗੁਜਰਾਤ ਤੋਂ ਚੱਲੀ ਹੈ, 19 ਜੂਨ ਨੂੰ ਇਹ ਉੱਥੋਂ ਅਵਾਰਡ ਲੈਂਦੀ ਹੈ ਯੋਗਾ ਦਾ ਦਿੱਲੀ ਤੋਂ।
ਹੂੰ
ਫਿਰ ਇਹ ਦਿੱਲੀ ਤੋਂ ਚੱਲਦੀ ਹੈ ਤੇ 21 ਜੂਨ ਨੂੰ ਸ਼ਾਮੀ 5 ਵੱਜ ਕੇ 6:53 ਤੇ ਇਹ ਹਰਿਮੰਦਰ ਸਾਹਿਬ ਦੇ ਅੰਦਰ ਇੰਟਰ ਹੋ ਜਾਂਦੀ ਹੈ। ਫਿਰ ਉੱਥੋਂ ਇਹ 7:04 ਤੇ ਅੰਦਰ ਜਿਹੜਾ ਹੈ ਉਹ ਯੋਗ ਆਸਣ ਕਰਦੀ ਹੈ। ਕੁਝ ਕੁ ਸਕਿੰਟਾਂ ਵਿੱਚ ਇਹਨੇ ਉਹਨਾਂ ਪੋਚਾਂ ਵਿੱਚ ਫੋਟੋਆਂ ਲਈਆਂ ਤੇ ਉਹ ਫੋਟੋਆਂ ਅਪਲੋਡ ਕਰਕੇ ਤੇ ਆਪਣਾ ਕੰਮ ਕਰਕੇ ਉੱਥੋਂ ਇਹ ਵਾਪਸ ਚਲੇਗੀ। ਨਾ ਤੇ ਇਹਨੇ ਕਿਸੇ ਧਾਰਮਿਕ ਸਥਾਨ ਤੇ ਨਮਸਕਾਰ ਕੀਤੀ ਹੈ, ਨਾ ਇਹਨੇ ਲੰਗਰ ਛਕਿਆ ਹੈ। ਇਹਦਾ ਮਤਲਬ ਇਹੋ ਜਿਹੇ ਬੰਦੇ ਪਲਾਂਟ ਕਰਕੇ ਭੇਜੇ ਜਾਂਦੇ ਆ ਵੀ ਜਾਓ ਸਿੱਖਾਂ ਦੀ ਆਸਥਾ ਚੈੱਕ ਕਰੋ।
ਇਹ ਜੋ ਕੁਝ ਵਾਪਰਿਆ ਪ੍ਰੀ ਪਲਾਨਡ ਕੀਤਾ ਗਿਆ ਕਿ ਇੱਕ ਖਾਸ ਫਿਰਕੇ ਨੂੰ ਠੇਸ ਪਹੁੰਚਾਈ ਜਾ ਸਕੇ?
ਬਿਲਕੁਲ ਵੇਖੋ, ਇਹ ਪਲਾਂਟ ਹੁਣ ਜਦੋਂ 295 ਤਹਿਤ SGPC ਨੇ FIR ਦਰਜ ਕਰਾਈ ਹੈ, ਬਹੁਤਾਤ ਜਿਹੜੇ ਹਿੰਦੂ ਐਡਵੋਕੇਟ ਆ ਜਾਂ ਹਿੰਦੂਵਾਦੀ ਵਿਚਾਰਧਾਰਾ ਵਾਲੇ ਐਡਵੋਕੇਟ ਆ, ਉਹਨਾਂ ਨੇ 295 ਦਾ ਵਿਰੋਧ ਕੀਤਾ ਹੈ ਵੀ ਯੋਗਾ ਤੇ ਇੱਕ ਤਕਨੀਕ ਹੈ, ਇਹ ਤੇ ਇਹਦੇ ਤੇ 295 ਲੱਗਣੀ ਨਹੀਂ ਚਾਹੀਦੀ।
ਹੂੰ ਹੂੰ
ਪਰ ਤੁਸੀਂ ਝਾਤ ਮਾਰ ਕੇ ਵੇਖੋ ਵੀ ਯੋਗਾ ਕਿਹੜੇ ਪਰਪਜ਼ ਨੂੰ ਮੁੱਖ ਰੱਖ ਕੇ ਉੱਥੇ ਕੀਤਾ ਜਾ ਰਿਹਾ ਤੇ ਧਾਰਮਿਕ ਸਥਾਨ ਤੇ ਵੇਖੋ, ਕੋਈ ਧਾਰਮਿਕ ਅਸੈਂਬਲੀ ਹੈ, ਉੱਥੇ ਕੀਰਤਨ ਚੱਲ ਰਿਹਾ, ਉੱਥੇ ਸੰਗਤਾਂ ਆ ਰਹੀਆਂ, ਇੱਕ ਪ੍ਰਕਾਰ ਦੀ ਉਹ ਅਸੈਂਬਲੀ ਹੈ।
ਹੂੰ
ਅਸੈਂਬਲੀ ਨੂੰ ਕੋਈ ਵੀ ਬੰਦਾ ਜਾ ਕੇ ਆਪਣੀ ਐਕਟੀਵਿਟੀ ਕਰਕੇ ਖੰਡਿਤ ਨਹੀਂ ਕਰ ਸਕਦਾ। ਰਹਿਤ ਮਰਿਆਦਾ ਵਿੱਚ ਵੀ ਲਿਖਿਆ ਵੀ ਗੁਰਦੁਆਰੇ ਦੇ ਅੰਦਰ ਇੱਕ ਸਮੇਂ ਇੱਕੋ ਹੀ ਕੰਮ ਹੋ ਸਕਦਾ, ਜਾਂ ਕੀਰਤਨ ਹੋ ਸਕਦਾ ਜਾਂ ਕਥਾ ਹੋ ਸਕਦੀ ਹੈ ਜਾਂ ਗੁਰਬਾਣੀ ਦਾ ਪਾਠ ਹੋ ਸਕਦਾ ਹੈ।
ਹੂੰ ਹੂੰ
ਇਹ ਤੇ ਫਿਰ ਜੱਗੋਂ ਤੇਰ੍ਹਵੀਂ ਹੋ ਗਈ ਵੀ ਚੱਲਦੇ ਕੀਰਤਨ ਦੇ ਵਿੱਚ ਯੋਗਾ ਵੀ ਹੋ ਸਕਦਾ ਹੈ ਤੇ ਰਹਿਤ ਮਰਿਆਦਾ ਦੇ ਵੀ ਖੰਡਿਤ ਕੀਤਾ ਗਿਆ।
ਜਿਹੜੇ ਵਕੀਲ ਇਹ ਤਰਕ ਦੇ ਰਹੇ ਕਿ ਕੇਵਲ ਯੋਗਾ ਹੀ ਕੀਤਾ, ਸਰੀਰਕ ਕਸਰਤ ਹੈ, ਫਿਰ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਇਹ ਤੇ ਆਸਥਾ ਦਾ ਕੇਂਦਰ ਹੈ ਤੇ ਯੋਗਾ ਕਰਨ ਵਾਸਤੇ ਇਸ ਪਾਵਨ ਸਥਾਨ ਦੀ ਚੋਣ ਹੀ ਕਿਉਂ ਕੀਤੀ ਗਈ?
ਕਿਉਂ ਕੀਤੀ ਗਈ? ਨਾਲੇ ਬਿਲਕੁਲ ਤੁਸੀਂ ਉਹਨਾਂ ਨੂੰ ਇਹ ਦਲੀਲ ਬਖੂਬੀ ਰਹਿਤ ਮਰਿਆਦਾ ਚੋਂ ਪੜ੍ਹ ਲੈਣੀ ਚਾਹੀਦੀ ਹੈ ਵੀ ਗੁਰਦੁਆਰੇ ਦੀ ਤੇ ਸੰਗਤ ਦੀ ਕੀ ਮਰਿਆਦਾ ਹੈ।
ਹੂੰ
296 ਜਿਹੜੀ ਧਾਰਾ ਹੈ ਉਹ ਅਸੈਂਬਲੀ ਨੂੰ ਖੰਡਿਤ ਕਰਨ ਵਾਸਤੇ ਬਣੀ ਹੈ।
ਹੂੰ
ਜਦੋਂ ਕੋਈ ਸਤ ਸੰਗਤ ਹੋ ਰਿਹਾ ਹੈ, ਗੁਰਬਾਣੀ ਦਾ ਕੀਰਤਨ ਹੋ ਰਿਹਾ ਹੈ, ਉਹਨੂੰ ਐਜ ਏ ਅਸੈਂਬਲੀ ਸਿੱਖ ਲੈਂਦਾ, ਉਹਦੇ ਵਿੱਚ ਪ੍ਰਭੂ ਦਾ ਜਿਹੜਾ ਗੁਣਗਾਇਨ ਕੀਤਾ ਜਾ ਰਿਹਾ, ਸੋ ਉਹਨੂੰ ਖੰਡਿਤ ਕੀਤਾ ਗਿਆ, ਨਾਲ ਜਿਹੜੀ ਆਈ ਹੋਈ ਸੰਗਤ ਹੈ ਉਹਨੂੰ ਵੀ ਡਿਸਟਰਬ ਕੀਤਾ ਗਿਆ।
ਹੂੰ SGPC ਦੇ ਕੋਲੇ ਵਕੀਲਾਂ ਦਾ ਬਹੁਤ ਵੱਡਾ, ਮਾਹਰ ਵਕੀਲਾਂ ਦਾ ਬਹੁਤ ਵੱਡਾ ਪੈਨਲ ਹੈ, ਤੇ 295 ਏ ਦੀ ਜਗ੍ਹਾ ਦੇ ਉੱਪਰ ਫਿਰ 296 ਹੋਣੀ ਚਾਹੀਦੀ ਸੀ।
ਦੋਨੋਂ ਹੀ ਲੱਗਣੀਆਂ ਚਾਹੀਦੀਆਂ ਸੀ ਤੇ 295 ਵੀ ਲੱਗਣੀ ਚਾਹੀਦੀ, 296 ਵੀ ਲੱਗਣੀ ਚਾਹੀਦੀ।
ਹੂੰ
ਕਿਉਂਕਿ ਇੱਕ ਤੇ ਇਹਨੇ ਧਾਰਮਿਕ ਭਾਵਨਾਵਾਂ ਨੂੰ ਸੱਟ ਮਾਰੀ ਮਾਰੀ ਹੈ, ਕਿਉਂਕਿ ਸਿੱਖਾਂ ਦਾ ਇਸ ਯੋਗ ਨਾਲ ਕੋਈ ਸੰਬੰਧ ਨਹੀਂ। ਗੁਰਬਾਣੀ ਮੈਂ ਪਹਿਲਾਂ ਵੀ ਦੱਸ ਦਿੱਤਾ ਹੈ ਵੀ ਗੁਰੂ ਸਾਹਿਬ ਨੇ ਕਿਹਾ ਵੀ 84 ਜਿਹੜੇ ਆਸਣ ਹੈ ਇਹ ਵੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮੇ ਹਰ ਸਿਉ ਸੰਗ ਨਾ ਗਹਿਆ। ਕਹਿੰਦੇ ਆਸਣਾਂ ਨਾਲ ਕੀ ਹੋਏਗਾ? ਉਮਰ ਲੰਮੀ ਹੋ ਜਾਏਗੀ। ਉਮਰ ਲੰਮੀ ਹੋਣ ਦੇ ਨਾਲ ਕੀ ਹੋਏਗਾ? ਜਦੋਂ ਮੇਰੇ ਅੰਦਰ ਸ਼ਬਦ ਹੀ ਨਹੀਂ ਟਿਕਿਆ ਜਾਂ ਮੇਰੀ ਰੱਬ ਦੇ ਨਾਲ ਕੋਈ ਭੇਂਟ ਹੀ ਨਹੀਂ ਹੋਈ, ਕੋਈ ਸੰਗ ਹੀ ਨਹੀਂ ਹੋਇਆ, ਤੇ ਫਿਰ ਮੇਰਾ ਇਹ ਆਸਣਾਂ ਦਾ ਵੀ ਕੀ ਲਾਭ ਹੈ? ਸੋ ਇਸ ਕਰਕੇ ਇਹ ਕਿਤੇ ਨਾ ਕਿਤੇ ਲੋਕਾਂ ਦੀ ਵਿਚਾਰਧਾਰਾ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਇੱਧਰ ਨੂੰ ਤੋਰਿਆ ਹੋਇਆ। ਜੇ ਯੋਗ ਵਿੱਚ ਸ਼ਕਤੀ ਹੈਗੀ, ਫਿਰ ਬਾਬੇ ਰਾਮਦੇਵ ਨੇ ਦਵਾਈਆਂ ਕਿਉਂ ਬਣਾਈਆਂ? ਜਾਂ ਤੇ ਕਹਿ ਲਓ ਵੀ ਯੋਗ ਦੇ ਨਾਲ ਸਾਰੇ ਲੋਕ ਠੀਕ ਹੋ ਰਹੇ ਹੈ ਤੇ ਫਿਰ ਦਵਾਈਆਂ ਬੰਦ ਕਰ ਦਿਓ। ਜੇ ਦਵਾਈਆਂ ਨਾਲ ਠੀਕ ਹੋਣ ਡੇ ਤੇ ਫਿਰ ਯੋਗ ਕਾਹਤੋਂ ਕਰ ਰਹੇ?
ਯੋਗ ਨੂੰ ਇੰਨੇ ਵੱਡੇ ਪੱਧਰ ਦੇ ਉੱਪਰ ਪ੍ਰਮੋਟ ਕਿਵੇਂ ਕਿਉਂ ਕੀਤਾ ਜਾ ਰਿਹਾ? ਪੰਜਾਬ ਸਰਕਾਰ ਵੀ ਯੋਗਾ ਦਿਵਸ ਮਨਾਉਂਦੀ ਹੈ, ਦੂਜੇ ਪਾਸੇ ਸੈਂਟਰ ਦੇ ਪੱਧਰ ਤੇ ਵੀ ਯੋਗਾ ਮਨਾਇਆ ਜਾਂਦਾ, ਫਿਰ ਯੋਗਾ ਨੂੰ ਪ੍ਰਮੋਟ ਕਰਨ ਦਾ ਕਾਰਨ ਕੀ ਇੰਨੀ ਵੱਡੀ ਪੱਧਰ ਤੇ?
ਵੇਖੋ, ਯੋਗਾ ਨੂੰ ਪ੍ਰਮੋਟ ਕਰ ਰਹੇ ਨੇ ਅਮੀਰ ਲੋਕ, ਜਿਨ੍ਹਾਂ ਨੇ ਭਰ ਪੇਟ ਰੋਟੀ ਖਾਧੀ ਹੈ, ਉਹਨਾਂ ਨੂੰ ਪਚਾਉਣ ਵਾਸਤੇ ਆਸਣ ਕਰਨ ਦੀ ਲੋੜ ਹੈ। ਤੇ ਜਿਹੜੇ ਭੁੱਖੇ ਮਰ ਰਹੇ ਆ ਉਹਨਾਂ ਨੂੰ ਆਸਣਾਂ ਦੀ ਕੋਈ ਲੋੜ ਹੈ ਭਈ? ਉਹ ਤੇ ਅੱਗੇ ਪਹਿਲਾਂ ਹੀ ਉਹਨਾਂ ਨੂੰ ਰੋਟੀ ਨਹੀਂ ਮਿਲ ਰਹੀ, ਉਹਨਾਂ ਕੋਲ ਪਹਿਨਣ ਨੂੰ ਕੱਪੜਾ ਨਹੀਂ ਹੈਗਾ, ਰਹਿਣ ਵਾਸਤੇ ਘਰ ਨਹੀਂ ਹੈਗਾ, ਪੈਰੀਂ ਪਾਉਣ ਲਈ ਜੋੜਾ ਨਹੀਂ ਹੈਗਾ। ਇਸ ਪੱਧਰ ਦੇ ਤੇ ਲੋਕ ਭਾਰਤ ਦੇ ਵਿੱਚ ਪਏ। ਇਹਨਾਂ ਦੀ ਸਗੋਂ ਚੋਣ ਕਰਕੇ, ਇਹਨਾਂ ਦਾ ਸਾਰਿਆਂ ਦੀ ਮਰਦਮਸ਼ੁਮਾਰੀ ਕਰਕੇ ਇਹ ਪਤਾ ਲਾਇਆ ਜਾਏ ਵੀ ਕਿਹੜੇ ਲੋਕ ਜਿਹੜੇ ਗਰੀਬੀ ਰੇਖਾ 'ਚ ਰਹਿ ਰਹੇ, ਉਹਨਾਂ ਨੂੰ ਖਾਣ ਨੂੰ ਰੋਟੀ ਨਹੀਂ ਲੱਭ ਰਹੀ, ਤੁਸੀਂ ਉਹਨਾਂ ਨੂੰ ਯੋਗਾ ਕਰਾ ਰਹੇ ਹੋ ਵੀ ਇਹਦੇ ਨਾਲ ਮੋਟਾਪਾ ਘਟੇਗਾ, ਇਹਦੇ ਨਾਲ। ਇਹ ਅਸਲ 'ਚ ਇਹ ਹੈ ਅਮੀਰਾਂ ਬੰਦਿਆਂ ਦੇ ਸ਼ੋਸ਼ੇ, ਜਿਨ੍ਹਾਂ ਕੋਲ ਸਮਾਂ ਵੀ ਹੈਗਾ ਤੇ ਜਿਨ੍ਹਾਂ ਕੋਲ ਜਿਹੜਾ ਹੈ ਨਾ ਤੇ ਕਸਰਤ ਕਰਨ ਲਈ ਕੋਈ ਪ੍ਰਬੰਧ ਹੈਗਾ ਤੇ ਨਾ ਕੋਈ ਜਿਹੜਾ ਉਹਨਾਂ ਨੂੰ ਕੋਈ ਫਿਕਰ ਫਾਕਾ ਹੈਗਾ, ਪਿੱਛੇ ਪਰਿਵਾਰ ਨੂੰ ਪਾਲਣ ਵਾਲੇ ਕਾਰੋਬਾਰ ਬੈਠੇ ਆ, ਲੋਕ ਬੈਠੇ ਆ। ਤੇ ਇੱਥੇ ਜਿਹੜਾ ਗਰੀਬ ਦਿਹਾੜੀ ਜਾ ਰਿਹਾ, ਸਾਰੀ ਦਿਹਾੜੀ ਉਹਦਾ ਯੋਗਾ ਹੀ ਹੁੰਦਾ।
ਬਹੁਤ ਸਾਰੇ ਲੋਕਾਂ ਦੇ ਸਵਾਲ ਹੈ, ਕਹਿੰਦੇ ਨੇ ਕਿ ਐਸਜੀਪੀਸੀ ਨੇ ਕਾਰਵਾਈ ਉਸ ਵਕਤ ਕਰਵਾਈ ਹੈ ਜਿਸ ਵਕਤ ਸੋਸ਼ਲ ਮੀਡੀਆ ਤੇ ਫੋਟੋਜ਼ ਵਾਇਰਲ ਹੋਣ ਤੋਂ ਬਾਅਦ ਇੱਕ ਅਗੇਂਸਟ ਲਹਿਰ ਬਣ ਜਾਂਦੀ ਹੈ ਤੇ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਕੇਵਲ ਖਾਨਾ ਪੂਰਤੀ ਕੀਤੀ ਹੈ। ਇਸ ਗੱਲ ਦੇ ਨਾਲ ਸਹਿਮਤ ਹੋ ਤੁਸੀਂ?
ਨਹੀਂ ਨਹੀਂ, ਬਿਲਕੁਲ ਨਹੀਂ। ਸ਼੍ਰੋਮਣੀ ਕਮੇਟੀ ਖਾਨਾ ਪੂਰਤ ਕਿਉਂ ਕਰੇਗੀ? ਕਿਉਂਕਿ ਉਹਨਾਂ ਦੇ ਪ੍ਰਬੰਧ ਅਧੀਨ ਆ ਸਾਰਾ ਕੁਝ। ਕੋਈ ਬੰਦਾ ਇਹ ਨਹੀਂ ਚਾਹੁੰਦਾ ਵੀ ਸਾਡੇ ਚੱਲਦੇ ਪ੍ਰਬੰਧ ਵਿੱਚ ਖਲਲ ਪਵੇ। ਐਸਜੀਪੀਸੀ ਨੇ ਤੇ ਬਕਾਇਦਾ ਉੱਥੇ ਮੁਲਾਜ਼ਮ ਜਿਹੜੇ ਖਿਲਾਰੇ ਸੀ ਉਹਨਾਂ ਨੂੰ ਮੁਅੱਤਲ ਕੀਤਾ ਵੀ ਤੁਸੀਂ ਕਿਉਂ ਨਹੀਂ ਧਿਆਨ ਦਿੱਤਾ, ਕਿਉਂਕਿ ਜੇ ਤੇ ਉਹ ਉਹਨਾਂ ਦੀ ਪਿੱਠ ਥਾਪੜਦੇ ਫਿਰ ਤੇ ਆਪਾਂ ਕਹਿੰਦੇ ਉਹਨਾਂ ਦੀ ਅਣਗਹਿਲੀ ਹੈ, ਪਰ ਉਹਨਾਂ ਨੇ ਬਕਾਇਦਾ ਇਹਦੇ ਤੇ ਇਨਵੈਸਟੀਗੇਸ਼ਨ ਲਾਈ ਹੈ ਵੀ ਤੁਹਾਡੀ ਹਾਜ਼ਰੀ ਵਿੱਚ ਕੋਈ ਬਾਹਰੋਂ ਆ ਕੇ ਬੰਦਾ ਕੱਲ੍ਹ ਨੂੰ ਕੁਝ ਵੀ ਕਰ ਸਕਦਾ ਹੈ, ਕੋਈ ਨਸ਼ੀਲੀ ਵਸਤੂ ਸੁੱਟ ਸਕਦਾ ਹੈ ਜਾਂ ਕੁਝ ਇਹੋ ਜਿਹਾ ਕਰ ਸਕਦਾ ਜਿਹੜਾ ਨਾ ਕਰਨ ਯੋਗ ਹੋਵੇ। ਸੋ ਇਸ ਤਰੀਕੇ ਨਾਲ ਅਜੇ ਤੱਕ ਕਿਸੇ ਵੀ ਇਹਨਾਂ ਦੀ ਧਾਰਮਿਕ ਅਸੈਂਬਲੀ ਵਿੱਚ ਤੇ ਇਦਾਂ ਦਾ ਕੋਈ ਕੁਛ ਨਹੀਂ ਕੀਤਾ ਗਿਆ। ਇਹਦੇ ਪ੍ਰਤੀ ਮੈਂ ਤੇ ਕਹਿੰਦਾ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਬੋਲਣਾ ਚਾਹੀਦਾ ਵੀ ਸਿੱਖਾਂ ਦਾ ਉਹ ਸਥਾਨ ਹੈ, ਧਾਰਮਿਕ ਅਸੈਂਬਲੀ ਹੈ, ਗੁਰਬਾਣੀ ਦਾ ਕੀਰਤਨ ਹੋ ਰਿਹਾ ਹੈ ਤੇ ਉੱਥੇ ਤੇ ਯੋਗਾ ਦਾ ਮਹੱਤਵ ਬਣਦਾ ਨਹੀਂ। ਤੂੰ ਗਰਾਊਂਡ 'ਚ ਜਾ, ਗਰਾਊਂਡ 'ਚ ਜਾ ਕੇ ਜਿਹੜਾ ਬਹੁਤੀ ਗੱਲ ਆ ਤੇ ਇੰਨੇ ਡਿਸਟ੍ਰਿਕਟ ਅੰਮ੍ਰਿਤਸਰ ਹੈ, ਜਲੰਧਰ ਹੈ, ਇੱਥੇ ਮੈਟਾਂ ਵਾਲੀਆਂ ਗਰਾਊਂਡਾਂ ਬਣਾਓ, ਤੁਸੀਂ ਯੋਗਾ ਵਾਸਤੇ ਸਪੈਸ਼ਲ ਜਿਹੜੀ ਹੈ ਗਰਾਊਂਡ ਦਿਓ, ਹਰ ਪਿੰਡ ਨੂੰ ਦਿਓ। ਜੇ ਤੁਸੀਂ ਚਾਹੁੰਦੇ ਯੋਗਾ ਨੂੰ ਪ੍ਰਮੋਟ ਕਰਨਾ, ਇੱਕ ਪਿੰਡ ਵਿੱਚ ਗਰਾਊਂਡ ਬਣਾ ਕੇ ਉਹਨੂੰ ਯੋਗਾ ਟੀਚਰ ਦੇ ਦਿਓ। ਜੇ ਤੁਹਾਨੂੰ ਲੱਗਦਾ ਵਾ ਵੀ ਯੋਗਾ ਨਾਲ ਕੁਝ ਫਰਕ ਪੈਂਦਾ ਹੈ ਤੇ ਨਾਲੇ ਤੁਹਾਡੇ ਰਿਜ਼ਲਟ ਤੁਹਾਨੂੰ ਮਿਲ ਜਾਣਗੇ।
ਪੰਜਾਬ ਦੇ ਲੋਕਾਂ ਦੇ ਅਗੇਂਸਟ ਕੰਗਣਾ ਰਣੌਤ ਅੰਦੋਲਨ ਤੋਂ ਲੈ ਕੇ ਅੱਜ ਤੱਕ ਬੋਲਦੀ ਰਹੀ ਹੈ ਕਿ ਜਿਹੜੇ ਵੱਖਵਾਦੀ ਨੇ, ਅੱਤਵਾਦੀ ਦਾ ਨਾਮ ਦਿੱਤਾ ਜਾਂਦਾ ਹੈ। ਫਿਰ ਕੰਗਣਾ ਦੇ ਵੱਲੋਂ ਥਾਪੜਾ ਉਸ ਲੜਕੀ ਨੂੰ ਮਿਲਦਾ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਫੋਟੋਆਂ ਵਾਇਰਲ ਨੇ ਉਸ ਲੜਕੀ ਦੇ ਨਾਲ।
ਵੇਖੋ, ਕੰਗਣਾ ਨੂੰ ਇਹ ਸਮਝ ਨਹੀਂ ਹੈ ਵੀ ਸਿੱਖਾਂ ਕਰਕੇ ਤੇ ਸਾਰਾ ਭਾਰਤ ਬਚਿਆ ਸੀ।
ਹੂੰ
ਜਦੋਂ ਭਾਰਤ ਨੂੰ ਆਜ਼ਾਦੀ ਮਿਲੀ ਹੈ, 121 ਲੋਕਾਂ ਨੇ ਫਾਂਸੀ ਦਿੱਤੀ ਹੈ, ਉਹਨਾਂ ਵਿੱਚੋਂ 93 ਸਿੱਖ ਸਨ।
ਹੂੰ
2700 ਤੇ 46 ਲੋਕ ਜਿਹੜੇ ਉਹ ਕਾਲੇ ਪਾਣੀ ਗਏ ਸੀ, ਉਹਨਾਂ ਵਿੱਚੋਂ 2246, 2146 ਜਿਹੜੇ ਉਹ ਸਿੱਖ ਹੈ ਕਾਲੇ ਪਾਣੀ ਵਾਲੇ, ਬਜਬਜ ਘਾਟ ਵਾਲੇ ਜਿਹੜੇ ਸਾਰੇ ਸਿੱਖ ਹੈ। ਇਹਦੇ ਨਾਲ ਨਾਲ ਸਿੱਖਾਂ ਨੇ ਆਪਣੀਆਂ ਬਹੂ ਬੇਟੀਆਂ ਦੀਆਂ ਇੱਜ਼ਤਾਂ ਵੀ ਲੁਟਵਾਈਆਂ, ਜਿਨ੍ਹਾਂ ਨੇ ਕਾਰੋਬਾਰ ਛੱਡੇ ਉੱਥੇ ਉਹ ਵੱਖਰੇ। ਸੋ ਇਸ ਤਰੀਕੇ ਨਾਲ ਕਿਤੇ ਨਾ ਕਿਤੇ ਇਹ ਟੋਟਾ ਤੇ ਪੰਜਾਬ ਦਾ ਹੋਇਆ ਹੈ, ਨਨਕਾਣਾ ਤੇ ਸਾਡਾ ਖੋਇਆ ਹੈ, ਕਰਤਾਰਪੁਰ ਤੇ ਸਾਡਾ ਖੋਇਆ ਗਿਆ ਹੈ। 70 ਦੇ ਲਗਭਗ ਗੁਰਦੁਆਰੇ ਅਸੀਂ ਗਵਾਏ ਹੈ। ਸਾਡੀ ਕਿੰਨੀ ਇਕਨੋਮੀ ਜਿਹੜੀ ਉਹ ਨੀਵੀਂ ਚਲੇ ਗਈ। ਇਹਦੇ ਨਾਲ ਜਿਹੜੇ ਜ਼ਮੀਨਾਂ ਨੂੰ ਕੱਟ ਲੱਗੇ ਉਹ ਵੱਖਰੇ। ਪੰਜਾਬੀ ਸੂਬਾ ਸਾਨੂੰ ਲੰਗਾ ਕਰਕੇ ਦਿੱਤਾ ਗਿਆ, 50% ਪਾਣੀ ਰਾਜਸਥਾਨ ਨੂੰ ਦਿੱਤਾ ਗਿਆ, ਮੁੜ ਕੇ SYL ਦਾ ਜਿਹੜਾ ਟੱਪ ਲਾ ਦਿੱਤਾ ਜਾਂਦਾ ਹੈ।
ਹੂੰ
ਸਿੱਖਾਂ ਨਾਲ ਦੇ ਹਰ ਪਹਿਰ ਤੇ ਧੱਕਾ ਕੀਤਾ ਗਿਆ ਤੇ ਕੰਗਣਾ ਨੂੰ ਸੈਨ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਵੀ ਜੋ ਕੁਝ ਵੀ ਹੈ ਸਾਰਾ ਕੁਝ ਆ। ਜਦੋਂ ਪਾਕਿਸਤਾਨ ਨੇ ਹਮਲਾ ਕੀਤਾ ਸੀ ਨਾ, ਉਸ ਵੇਲੇ ਜਨਰਲ ਹਰਬਖਸ਼ ਸਿੰਘ ਨੇ ਇਹ ਟੈਂਕ ਇੱਥੋਂ ਜਿਹੜੇ ਸੀ ਅਟਾਰੀ ਤੋਂ ਤੇ ਆ ਖੇਮਕਰਨ ਬਾਰਡਰ ਤੋਂ ਵਾਪਸ ਮੁੜੇ ਸੀ ਪਿਛਾਂਹ ਨੂੰ, ਤੇ ਸਾਰਾ ਜਿਹੜਾ ਏਰੀਆ ਸੀ ਜਿਹੜਾ ਇਹ ਹਿੰਦੁਸਤਾਨ ਨੂੰ ਦੁਬਾਰਾ ਲੈ ਕੇ ਦਿੱਤਾ ਉਹਨਾਂ ਸਰਦਾਰਾਂ ਨੇ। ਤੇ ਅੱਜ ਉੱਠ ਕੇ ਉਹਨਾਂ ਨੂੰ ਉਹਨਾਂ ਦੇ 84 ਵੇਲੇ ਉਹਨਾਂ ਦੇ ਘਰ ਦੇ ਅੱਗੇ ਤੇ ਇਹਨਾਂ ਨੇ CID ਲਾ ਛੱਡੀ ਹੈ, ਉਹਨਾਂ ਦੇ ਘਰ ਅੱਗੇ ਜਿਹੜਾ ਸੀ ਫੋਰਸ ਖਿਲਾਰ ਛੱਡੀ ਹੈ।
ਹੂੰ
ਇਹ ਤੇ ਇਹਨਾਂ ਨੇ ਜਨਰਲ ਸੁਬੇਗ ਸਿੰਘ ਵਾਲਿਆਂ ਨੂੰ ਵਰਗਿਆਂ ਨੂੰ ਸ਼ੁਰੂ ਤੋਂ ਜਿਹੜੇ ਸਿੱਖ ਵਫਾਦਾਰ ਰਹੇ ਉਹਨਾਂ ਦਾ ਕੀ ਮੁੱਲ ਪਾਇਆ ਮੈਨੂੰ ਦੱਸ ਦੇਣ। ਚਲੋ ਅੱਜ ਤੁਸੀਂ ਗੱਲ ਛੇੜ ਲਈ ਹੈ, ਮੈਂ ਖਾਲਿਸਤਾਨ ਦੀ ਗੱਲ ਨਹੀਂ ਕਰਦਾ, ਪਰ ਜਿਹੜਾ ਖਾਲਸਾ ਰਾਜ ਅੰਗਰੇਜ਼ਾਂ ਨੇ ਆਪਣੇ ਕਬਜ਼ੇ ਵਿੱਚ ਲਿਆ ਸੀ ਮਹਾਰਾਜਾ ਰਣਜੀਤ ਸਿੰਘ ਦਾ, ਜਦੋਂ ਪਾਕਿਸਤਾਨੀਆਂ ਨੂੰ ਜਾਂ ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ ਕਿ ਸਾਡੀ ਨਿਸ਼ਾਨਦੇਹੀ ਕਰਕੇ ਸਾਨੂੰ ਖਾਲਸਾ ਰਾਜ ਵਾਪਸ ਨਹੀਂ ਸੀ ਮਿਲਣਾ ਚਾਹੀਦਾ।
ਹੂੰ
ਜਿਹੜਾ ਖਾਲਸਾ ਰਾਜ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਕੋਲ ਲਿਆ ਸੀ, ਉਹ ਹੂਬਹੂ ਸਾਨੂੰ ਵਾਪਸ ਦੇ ਦੇਣ। ਇਹਦੀ ਮੈਂ ਇੱਦਾਂ ਵੀ ਅਪੀਲ UNO ਨੂੰ ਵੀ ਕਰਦਾ, ਹੋਰ ਵੀ ਜਿੰਨੀਆਂ ਇੱਥੇ ਐਕਟਿਵ ਨੇ ਆਪਣੀਆਂ ਸੰਸਥਾਵਾਂ, ਉਹ ਇਸ ਹੱਕ ਦੇ ਵਿੱਚ ਕਿਉਂ ਨਹੀਂ ਆਉਂਦੀਆਂ ਵੀ ਜਿਹੜਾ ਰਾਜ ਸਾਡੇ ਕੋਲ ਅੰਗਰੇਜ਼ਾਂ ਨੇ ਲਿਆ ਉਹ ਸਾਨੂੰ ਵਾਪਸ ਦੇ ਦਿਓ ਤੇ ਅਸੀਂ ਆਪਣਾ ਵਧੀਆ ਜੀਵਨ ਜੀ ਜਾਂਦੇ, ਨਾਲ ਰੱਖਣਾ ਤਾਂ ਵੀ ਠੀਕ, ਨਹੀਂ ਰੱਖਣਾ ਤਾਂ ਵੀ ਠੀਕ ਹੈ।
ਹੂੰ
ਕਿਉਂਕਿ ਸਾਡਾ ਰਾਜ ਤੇ ਹੋਵੇ ਨਾ, ਸਾਨੂੰ ਪਤਾ ਹੋਵੇ ਸਾਡੀ ਕੀ ਹੱਦ ਬੰਨਾ ਹੈ ਤੇ ਸਾਡੀ ਕੀ ਮਰਿਆਦਾ, ਸਾਡਾ ਕੀ ਸੰਵਿਧਾਨ ਹੈ। ਜੇ ਤੁਹਾਨੂੰ ਸਾਡਾ ਸੰਵਿਧਾਨ ਨਹੀਂ ਉਹ ਵਧੀਆ ਲੱਗਦਾ ਜਾਂ ਸਾਡਾ ਜੀਵਨ ਸ਼ੈਲੀ ਨਹੀਂ ਵਧੀਆ ਲੱਗਦੀ, ਤਾਂ ਤੁਸੀਂ ਸਾਨੂੰ ਸਾਡਾ ਇਲਾਕਾ ਦੇ ਦਿਓ ਤੇ ਅਸੀਂ ਵਧੀਆ ਜੀਵਨ ਜੀ ਜਾਵਾਂਗੇ।
ਹੂੰ ਦਰਬਾਰ ਸਾਹਿਬ ਦੇ ਮਸਲੇ ਦੇ ਨਾਲ ਜੁੜਦਾ ਹੋਇਆ ਸਵਾਲ ਕਰਨਾ ਚਾਹੁੰਦਾ ਕਿ ਇਸੇ ਲੜਕੀ ਦੀ ਹਮਾਇਤ ਕਰਦਿਆਂ ਹੋਇਆਂ ਇੱਕ ਕਹਿ ਸਕਦੇ ਕਿ ਹਿੰਦੂ ਭਾਈਚਾਰੇ ਦੇ ਨਾਲ ਸੰਬੰਧਿਤ ਸਿੰਘ ਨਾਮ ਦਾ ਕੋਈ ਸ਼ਖਸ ਹੈ, ਉਹਦੇ ਵੱਲੋਂ ਲਿਖਿਆ ਜਾਂਦਾ ਹੈ ਕਿ ਜਿਹੜਾ ਜਦੋਂ ਮੁਗਲਾਂ ਨੇ ਮੰਦਰ ਢਾਏ ਸੀ ਤੇ ਉਸ ਵਕਤ ਇਕੱਲੀਆਂ ਮੰਦਰ ਢਾਉਣ ਤੋਂ ਬਾਅਦ ਇਕੱਲੀਆਂ ਮਸਜਿਦਾਂ ਨਹੀਂ ਸੀ ਬਣੀਆਂ, ਗੁਰਦੁਆਰੇ ਵੀ ਬਣੇ ਆ, ਤੇ ਉਹਨਾਂ ਦੇ ਵਿੱਚ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਸਾਡਾ ਵਿਸ਼ਨੂੰ ਦਾ ਮੰਦਰ ਹੈ। ਇਸ ਚੀਜ਼ ਬਾਰੇ ਕੀ ਰਿਐਕਟ ਕਰਦੇ ਹੋ ਤੁਸੀਂ?
ਵੇਖੋ, ਇੱਕ ਫੇਸਬੁੱਕ ਤੇ ਬੰਦਾ ਹੈ ਵਿਜੇ ਭਾਰਦਵਾਜ, ਵਿਜੇ ਸਿੰਘ ਕਰਕੇ ਉਹਦਾ ਨਾਮ ਹੈ। ਉਹਨੇ ਇੱਕ ਥੋੜੇ ਦਿਨ ਹੋਇਆ ਪੋਸਟ ਪਾਈ ਹੈ ਕਿ ਵਿਸ਼ਨੂੰ ਮੰਦਰ ਹਿੰਦੂਆਂ ਕਾ ਹਰੀ ਮੰਦਰ ਔਰ ਸਿੱਖੋਂ ਕਾ ਦਰਬਾਰ ਸਾਹਿਬ। ਇਹਦਾ ਕੀ ਮਤਲਬ ਹੋਇਆ? ਅੱਜ ਉਹ ਬਿਆਨ ਦਾਗਦੇ ਵੀ ਅਸੀਂ ਬਾਬਰੀ ਮਸਜਿਦ ਲੈ ਲਈਏ, ਅਸੀਂ ਜਿਹੜਾ ਹੈ ਰਾਮ ਮੰਦਰ ਵੀ ਲੈ ਲਿਆ, ਹੁਣ ਵਿਸ਼ਨੂੰ ਮੰਦਰ ਕੀ ਵਾਰੀ ਹੈ? ਇਹ ਕਿਤੇ ਨਾ ਕਿਤੇ ਆਪਣੀਆਂ ਲਿਖਤਾਂ ਵਿੱਚ, ਸੋਸ਼ਲ ਮੀਡੀਆ ਵਿੱਚ ਹਰਮੰਦਰ ਸਾਹਿਬ ਨੂੰ ਵਿਸ਼ਨੂੰ ਮੰਦਰ ਕਹਿ ਕੇ ਪ੍ਰਚਾਰ ਰਹੇ ਔਰ ਉਹਦੇ ਤੇ ਕਬਜ਼ੇ ਵਾਲੀ ਨਜ਼ਰ ਵੀ ਰੱਖ ਰਹੇ। ਪਰ ਇਹ ਭੁੱਲ ਜਾਣ ਵੀ ਜਿਹੜਾ ਹਰਮੰਦਰ ਸਾਹਿਬ ਚੜ੍ਹ ਕੇ ਆਇਆ ਅਬਦਾਲੀ, ਏਡੇ ਪ੍ਰਬੰਧ ਨਾਲ ਆਇਆ, ਉਹਦਾ ਮੂੰਹ ਮੁੜ ਗਿਆ। ਇੱਥੇ ਜਿਹੜਾ ਵੀ ਭਾਰਤ ਦਾ ਪ੍ਰਧਾਨ ਮੰਤਰੀ ਚੜ੍ਹ ਕੇ ਆਇਆ, ਪਹਿਲੋਂ ਇਹਨਾਂ ਨੂੰ ਪਿਛੋਕੜ 'ਚ ਸਿੱਖਿਆ ਪਈ ਹੈ, ਲੈ ਲੈਣੀ ਚਾਹੀਦੀ ਹੈ। ਸੋ ਇਸ ਕਰਕੇ ਉਹ ਹਰੀ ਦਾ ਮੰਦਰ ਹੈ, ਰੱਬ ਦਾ ਘਰ ਹੈ। ਉਹਨੂੰ ਸ਼੍ਰੀ ਦਰਬਾਰ ਸਾਹਿਬ ਕਿਹਾ ਜਾਂਦਾ ਹੈ ਕਿ ਇਹ ਰੱਬ ਦਾ ਦਰਬਾਰ ਹੈ, ਪ੍ਰਮਾਤਮਾ ਦਾ ਦਰਬਾਰ ਹੈ।
ਅਜਿਹੇ ਲੋਕਾਂ ਦੇ ਵੱਲੋਂ ਜਿਹੜੀਆਂ ਇਸ ਤਰ੍ਹਾਂ ਦੀਆਂ ਵਿਵਾਦਿਤ ਟਿੱਪਣੀਆਂ ਕੀਤੀਆਂ ਜਾ ਰਹੀਆਂ, ਫਿਰ ਭਾਈਚਾਰਿਆਂ ਦੇ ਵਿੱਚ ਖੰਡਾਓ ਪੈਦਾ ਕਰਨ ਵਾਸਤੇ ਹੀ ਹੈ।
ਵੇਖੋ, ਇਹ ਕੋਈ ਨਾ ਕੋਈ ਆਏ ਦਿਨ ਬਿਆਨ ਦੇ ਕੇ ਜਾਂ ਕੋਈ ਚਿਹਰਾ ਖੜਾ ਕਰਕੇ ਸਿੱਖਾਂ ਨੂੰ ਟੈਸਟ ਕਰਦੇ ਰਹਿੰਦੇ ਆ, ਜਾਂ ਇਹਨਾਂ ਨੂੰ ਭੜਕਾਉਂਦੇ ਰਹਿੰਦੇ ਆ, ਜਾਂ ਇਹਨਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਸੱਟ ਮਾਰਦੇ ਰਹਿੰਦੇ ਆ। ਇਹਨਾਂ ਪਿੱਛੇ ਇਹਨਾਂ ਦੀ ਕੀ ਮਨਸ਼ਾ ਹੈ? ਜਾਂ ਇਹ ਚੈੱਕ ਕਰਦੇ ਆ ਵੀ ਸਿੱਖਾਂ 'ਚ ਕਿੰਨਾ ਕੁ ਕਰੰਟ ਹੈ ਜਾਂ ਹਜੇ ਬੁਜ਼ਦਿਲ ਹੋਏ ਕਿ ਨਹੀਂ ਹੋਏ। ਮੈਂ ਸੋਸ਼ਲ ਮੀਡੀਆ ਤੇ ਚੈੱਕ ਕਰਦਾ ਹੀ ਆਮ, ਤੁਸੀਂ ਅੱਜ ਗੱਲ ਕਰ ਲਓ ਨਾ, ਕਿਸੇ ਹਿੰਦੂ ਸਮਾਜ ਦੀ ਗੱਲ ਕਰ ਲਓ ਜਾਂ ਕਿਸੇ ਹੋਰ ਸਮਾਜ ਦੀ ਗੱਲ ਕਰ ਲਓ, ਤੇ ਸਾਡੇ ਪੱਗ ਬੰਨੇ ਹੋਏ ਬੰਦੇ ਇੰਨੇ ਡਰੇ ਹੋਏ ਕਮੈਂਟ ਕਰਦੇ ਆ ਵੀ ਅਸੀਂ ਕੋਈ ਗਲਤ ਨਹੀਂ ਬੋਲਣਾ ਤਾਂ ਕਿ ਸਾਡੇ ਨਾਲ ਮੁੜ ਕੇ ਹਿੰਦੂ ਸਰਕਾਰ ਧੱਕਾ ਨਾ ਕਰੇ। ਮੈਂ ਜਾਣਨਾ ਚਾਹੁੰਦਾ ਹਾਂ ਵੀ ਨੰਦੀ ਲਾਲ ਅੰਮ੍ਰਿਤਸਰ ਦੇ ਵਿੱਚ ਸਿਗਰਟ ਪੀ ਰਿਹਾ ਸੀ, ਇੱਕ ਸਿੱਖ ਰਵੇਲ ਸਿੰਘ ਨਾਂ ਦਾ ਉਹਦੇ ਕੋਲ ਖੜਾ ਸੀ। ਉਹ ਥੋੜਾ ਜਿਹਾ ਸਿਗਰਟ ਦੇ ਧੂਏ ਤੋਂ ਪਾਸੇ ਹੋ ਗਿਆ ਤੇ ਨੰਦੀ ਲਾਲ ਨੇ ਮੂੰਹ ਵਾਲੀ ਬੀੜੀ ਕੱਢ ਕੇ ਉਹਦੇ ਮੱਥੇ ਨਾਲ ਵਜਾਈ ਸੀ। ਅੱਜ ਵੀ ਇਤਿਹਾਸ ਵਿੱਚ ਸਾਰਾ ਕੁਝ ਕੋਡ ਹੈ। ਅੱਜ ਵੀ ਜਿਹੜੇ ਸਿੱਖ ਵਫਾਦਾਰ ਤੇ ਚੁੱਪ ਕਰਕੇ ਇਹਨਾਂ ਨਾਲ ਚੱਲਦੇ ਰਹੇ, ਉਹਨਾਂ ਨੂੰ ਇਹਨਾਂ ਨੇ ਕੀ ਦਿੱਤਾ ਹੈ? ਛੋਟੇ ਛੋਟੇ ਬੱਚਿਆਂ ਨੇ ਇਹਨਾਂ ਦਾ ਕੀ ਵਿਗਾੜਿਆ ਸੀ? ਸੋ ਇਸ ਕਰਕੇ ਇਹ ਕਿਤੇ ਨਾ ਕਿਤੇ ਇਹਨਾਂ ਦੀ ਇਹ ਭਾਵਨਾ ਹੈ ਵੀ ਅਸੀਂ ਸਾਰਾ ਜਿਹੜਾ ਹਿੰਦੁਸਤਾਨ ਹੈ ਹਿੰਦੂਆਂ ਦਾ ਹੀ ਬਣਾਉਣਾ ਹੈ ਤੇ ਸਿੱਖਾਂ ਨੂੰ ਵਿੱਚੋਂ ਕਿਸ ਤਰੀਕੇ ਨਾਲ ਲਾਂਭੇ ਕਰਨਾ ਜਾਂ ਖਤਮ ਕਰਨਾ ਹੈ। ਸੋ ਇਹ ਸਥਾਨ ਵੀ ਨਹੀਂ ਛੱਡਣਾ ਚਾਹੁੰਦੇ, ਸਾਡੀਆਂ ਜ਼ਮੀਨਾਂ ਵੀ ਨਹੀਂ ਛੱਡਣੀਆਂ ਚਾਹੁੰਦੇ, ਇੰਡਸਟਰੀ ਵੀ ਨਹੀਂ ਛੱਡਣਾ ਚਾਹੁੰਦੇ। ਇੰਡਸਟਰੀ ਤੇ ਇਹਨਾਂ ਬਰਬਾਦ ਕਰਤੀ ਬਹੁਤ।
ਜਦੋਂ ਤੁਸੀਂ ਇੰਨੇ ਵੱਡੇ ਸਵਾਲ ਕਰਦੇ ਹੋ ਕਿ ਪੂਰੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਹੈ, ਕੇਵਲ ਇੱਕ ਰਾਸ਼ਟਰਵਾਦ ਦੀ ਗੱਲ ਕੀਤੀ ਜਾਂਦੀ ਹੈ, ਫਿਰ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਲੀਡਰ ਨੇ ਜਿਹੜੇ ਆਪਣੇ ਆਪ ਨੂੰ ਪੰਥ ਪ੍ਰਸਤ ਹੋਣ ਦਾ ਦਾਅਵਾ ਕਰਦੇ ਆ, ਫਿਰ ਉਹਨਾਂ ਦਾ ਸਟੈਂਡ ਕੀ ਹੁੰਦਾ ਆ? ਉਹ ਅਜਿਹੇ ਵਿਵਾਦਿਤ ਬਿਆਨਾਂ ਦੇ ਉੱਪਰ ਰਿਐਕਟ ਕਿਉਂ ਨਹੀਂ ਕਰਦੇ? ਕੀ ਮਜਬੂਰੀ ਹੋ ਸਕਦੀ ਉਹਨਾਂ ਦੀ?
ਵੇਖੋ, ਇਹਨਾਂ ਨੇ ਚਾਰੇ ਪਾਸਿਆਂ ਤੋਂ ਤੇ ਸਟੇਟ ਨੂੰ ਘੇਰਿਆ ਹੋਇਆ ਹੈ।
ਕਿਉਂਕਿ ਉਤਲੇ ਲੈਵਲ ਦੇ ਜਿੰਨੇ ਵੀ ਅਫਸਰ ਹੈ, ਸਾਰੇ ਸੈਂਟਰ ਤੋਂ ਅਪੁਆਇੰਟ ਹੋ ਕੇ ਆ ਰਹੇ ਹੈ। ਇੱਥੋਂ ਤੱਕ ਤੁਸੀਂ ਪੰਜਾਬ ਸਿੱਖਿਆ ਬੋਰਡ ਦਾ ਜੇ ਅੱਜ 3000 ਰੁਪਈਆ ਫੀਸ ਤਾਰ ਕੇ ਪੇਪਰ ਦੇਣਾ ਹੋਵੇ ਪੰਜਾਬੀ ਦਾ, ਤੇ ਬੜੇ ਈਜ਼ੀਲੀ ਤਰੀਕੇ ਨਾਲ ਤੁਸੀਂ ਬਿਹਾਰ ਤੋਂ ਆ ਕੇ ਵੀ ਦੇ ਸਕਦੇ ਹੋ, ਹਿਮਾਚਲ ਤੋਂ ਵੀ ਦੇ ਸਕਦੇ ਹੋ, ਯੂਪੀ ਤੋਂ ਵੀ ਦੇ ਸਕਦੇ ਹੋ। ਉਹ ਪੇਪਰ ਦੇਣ ਤੋਂ ਬਾਅਦ ਜੇ ਤੁਸੀਂ ਪੇਪਰ ਪਾਸ ਕਰ ਲਿਆ ਤੇ ਪੰਜਾਬ ਵਿੱਚ ਕਿਸੇ ਵੀ ਪੋਸਟ ਲਈ ਤੁਸੀਂ ਐਲੀਜੀਬਲ ਹੋ ਜਾਂਦੇ ਹੋ। ਤੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਬੈਂਕਾਂ ਹੈ ਜਾਂ ਸਰਕਾਰੀ ਅਦਾਰੇ ਹੈ, ਪ੍ਰਾਈਵੇਟ ਅਦਾਰੇ ਹੈ, ਉਹਨਾਂ ਤੇ ਜਿਹੜਾ ਸਾਈਨ ਵਾਲਾ ਰੁਤਬਾ ਹੈ ਉਹ ਅਦਰ ਸਟੇਟ ਦੇ ਮਨੁੱਖਾਂ ਨੂੰ ਦਿੱਤਾ ਗਿਆ। ਅਜੇ ਤੱਕ ਪੰਜਾਬੀ ਬਹੁਤ ਘੱਟ ਹੈ ਜਿਨ੍ਹਾਂ ਨੂੰ ਇੱਥੋਂ ਤੱਕ ਖੜਿਆ ਗਿਆ। ਨਾ ਕੋਈ ਪੜ੍ਹਦਾ ਹੈ, ਨਾ ਇਸ ਬਾਰੇ ਸੋਚਦਾ। ਮੈਂ ਕਹਿੰਦਾ ਅੱਜ ਲੰਗਰ ਅਸੀਂ ਬਥੇਰਾ ਛਕ ਲਿਆ, ਅੱਜ ਲੰਗਰ ਲਾਉਣ ਦੀ ਲੋੜ ਹੈ ਇੱਦਾਂ ਦੇ ਅਫਸਰ ਤਿਆਰ ਕਰਕੇ। ਜੇ ਖਰਚ ਕਰਨਾ ਹੈ, ਕੋਈ ਇਹੋ ਜਿਹਾ ਬੱਚਾ ਸਕੂਲ ਵਿੱਚੋਂ ਚੁੱਕੋ ਜਿਹੜਾ ਇਸ ਲੈਵਲ ਤੱਕ ਜਾ ਸਕਦਾ। ਕਿਉਂਕਿ ਯਹੂਦੀਆਂ ਨੇ ਪਹਿਲਾਂ ਹੀ ਉਦਾਹਰਨ ਇਹ ਕਾਇਮ ਕੀਤੀ ਹੈ, ਉਹਨਾਂ ਨੂੰ ਭਾਵੇਂ ਚੈਂਬਰਾਂ 'ਚ ਪਾ ਕੇ ਸਾੜਿਆ ਗਿਆ ਸੀ, ਉਹਨਾਂ ਨੇ ਮੁੜ ਪੋਸਟਾਂ ਹਾਸਲ ਕਰਕੇ ਆਪਣੇ ਧਰਮ ਨੂੰ ਫਿਰ ਸੁਰਜੀਤ ਕੀਤਾ ਹੈ। ਇਹੋ ਹੀ ਸਟ੍ਰੈਟਜੀ ਸਾਨੂੰ ਅਪਣਾਉਣੀ ਪਊਗੀ ਵੀ ਸਾਨੂੰ ਆਪਣੇ ਜਿਹੜੇ ਬੰਦੇ ਆ ਅਹੁਦਿਆਂ 'ਤੇ ਖੜਨੇ ਪੈਣਗੇ, ਪਲੱਸ ਇਹਦੇ ਨਾਲ ਜਿਹੜਾ ਆਪਸੀ ਵਿਵਾਦ ਆ ਉਹਨੂੰ ਖਤਮ ਕਰਕੇ ਇੱਕ ਪਲੇਟਫਾਰਮ 'ਤੇ ਇਕੱਠਾ ਹੋਣਾ ਪਊਗਾ। ਕਿਉਂਕਿ ਹਮਲਾ ਉਦੋਂ ਹੀ ਹੁੰਦਾ ਹੈ ਸਾਡੀ ਵਿਚਾਰਧਾਰਾ 'ਤੇ ਜਾਂ ਫਿਜ਼ੀਕਲ, ਜਦੋਂ ਅਸੀਂ ਆਪਸ 'ਚ ਲੜਦੇ ਹਾਂ। ਹੁਣ ਜੇ SGPC ਨੂੰ ਇੱਕ ਪਾਸੇ ਰੱਖ ਕੇ ਸ਼੍ਰੀ ਹਰਿਮੰਦਰ ਸਾਹਿਬ ਦੀ ਗੱਲ ਕੀਤੀ ਜਾਵੇ ਤੇ ਇਹ ਸਾਰਿਆਂ ਦਾ ਸਾਂਝਾ ਸਥਾਨ ਹੈ, ਇਕੱਲਾ SGPC ਦਾ ਸਥਾਨ ਨਹੀਂ ਹੈ। ਸਾਰੀਆਂ ਸੰਪਰਦਾਵਾਂ ਨੂੰ ਇਹਦੇ ਵਿਰੋਧ ਵਿੱਚ ਆਉਣਾ ਚਾਹੀਦਾ ਸੀ ਵੀ ਇਹੋ ਜਿਹੀ ਮੰਦੀ ਹਰਕਤ ਮੁੜ ਕੇ ਅੱਗੇ ਤੋਂ ਕੋਈ ਕਰਨ ਦੀ ਜੁਰਤ ਨਾ ਕਰੇ। ਕੋਈ ਡੇਰੇ ਦਾ ਬਾਬਾ, ਕਿਸੇ ਸੰਪਰਦਾ ਦਾ ਬਾਬਾ, ਉਹਨੇ ਮੂੰਹ ਤੱਕ ਨਹੀਂ ਖੋਲ੍ਹਿਆ।
ਬਿਲਕੁਲ।
ਉਹਨਾਂ ਨੂੰ ਪਤਾ ਸਾਨੂੰ ਉਧਰੋਂ ਵੀ ਗੱਫੇ ਆਉਣੇ, ਇੱਧਰੋਂ ਵੀ ਮਿਲ ਰਿਹਾ, ਤੇ ਸਾਨੂੰ ਕੀ ਲੋੜ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਇੱਥੋਂ ਪਤਾ ਲੱਗਦਾ ਵੀ ਅਸੀਂ ਨਪੁੰਸਕ ਹੋ ਚੁੱਕੇ ਹਾਂ, ਜਿਹੜੀਆਂ ਇਹੋ ਜਿਹੀਆਂ ਗਤੀਵਿਧੀਆਂ ਵਿਰੁੱਧ ਅਸੀਂ ਬੋਲਦੇ ਨਹੀਂ।
ਬਿਲਕੁਲ। ਤਮਾਮ ਸਾਰੀਆਂ ਕੌਮਾਂ ਦੇ ਧਾਰਮਿਕ ਤੇ ਪਵਿੱਤਰ ਸਥਾਨਾਂ ਦਾ ਸਤਿਕਾਰ ਕਰਨਾ ਹਰ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਬਹੁਤ ਲਾਜ਼ਮੀ ਹੈ। ਇੱਕ ਬਹੁਤ ਵੱਡੇ ਵਿਦਵਾਨ ਨੇ ਲਿਖਿਆ ਕਿ ਜਦੋਂ ਵੀ ਤੁਸੀਂ ਸ੍ਰੀ ਦਰਬਾਰ ਸਾਹਿਬ ਜਾਂਦੇ ਹੋ, ਪਰਿਕਰਮਾ ਕਰਦੇ ਹੋ, ਤੇ ਉਸ ਵਕਤ ਜਿਹੜੇ ਕਦਮ ਨੇ ਉਹਨਾਂ ਨੂੰ ਬਹੁਤ ਸੰਭਾਲ ਸੰਭਾਲ ਕੇ ਰੱਖਿਓ, ਕਿਉਂਕਿ ਇੱਥੇ ਮਾਨਵਤਾ ਦਾ ਭਲਾ ਲੋਚਣ ਵਾਲੇ ਸਿੰਘ ਸਿੰਘਣੀਆਂ ਦੇ ਪਾਵਨ ਪਵਿੱਤਰ ਸੀਸ ਲੱਗੇ ਹੋਏ ਨੇ। ਉਹਨਾਂ ਦਾ ਸਤਿਕਾਰ ਬੜੇ ਸੁਚੱਜੇ ਤੇ ਸੋਹਣੇ ਤਰੀਕੇ ਦੇ ਨਾਲ ਕਰਿਓ। ਪਰ ਸਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਅਸੀਂ ਵੀ ਕਿਸੇ ਅਸਥਾਨ ਦੇ ਉੱਪਰ ਜਾਂਦੇ ਹਾਂ ਜਾਂ ਪਾਵਨ ਪਵਿੱਤਰ ਸਥਾਨ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਾਂਦੇ ਹਾਂ, ਤਾਂ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਵੱਧ ਤੋਂ ਵੱਧ ਸਮਝੀਏ। ਉੱਥੇ ਜਾ ਕੇ ਮਹਿਸੂਸ ਕਰਨ ਦੀ ਜ਼ਰੂਰਤ ਵੀ ਜਾਪਦੀ ਹੈ। ਭਵਿੱਖ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਹੋਰ ਘਟਨਾਵਾਂ ਨਾ ਵਾਪਰ ਸਕਣ, ਸਾਨੂੰ ਵੀ ਇਸ ਚੀਜ਼ ਦੇ ਵੱਲੇ ਖਿਆਲਾਤ ਦੇ ਕੇ ਆਪਣੀ ਬਣਦੀ ਹੋਈ ਜ਼ਿੰਮੇਵਾਰੀ ਨੂੰ ਅਦਾ ਕਰਨ ਦੀ ਜ਼ਰੂਰਤ ਹੈ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।